ਧੰਨ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਸਤਿਗੁਰ ਕੀ ਪਰਤੀਤ ਨ ਆਈਆ, ਸ਼ਬਦ ਨ ਲਾਗੋ ਭਾਉ। ਓਸਨੋ ਸੁਖ ਨਾ ਉਪਜੈ, ਭਾਵੈਂ ਸੌ ਗੇੜਾ ਆਵੋ ਜਾਓ। ਨਾਨਕ ਗੁਰਮੁਖ ਸਹਿਜ ਮਿਲੈ, ਸੱਚੇ ਸਿਉ ਲਿਵ ਲਾਓ। ਮਹੱਲਾ ਤੀਜਾ। ਏ ਮਨ ਐਸਾ ਸਤਿਗੁਰ ਖੋਜ ਲਹੋ, ਜਿਤ ਸੇਵਿਐ ਜਨਮ ਮਰਨ ਦੁਖ ਜਾਏ। ਸਹਸਾ ਮੂਲ ਨ ਹੋਵਈ, ਹਉਮੈ ਸ਼ਬਦ ਜਲਾਏ। ਕੂੜੈ ਕੀ ਪਾਲ ਵਿੱਚੋਂ ਨਿਕਲੈ, ਸੱਚ ਵਸੈ ਮਨ ਆਏ। ਅੰਤਰ ਸ਼ਾਂਤ ਮਨ ਸੁਖ ਹੋਏ, ਸਚ ਸੰਜਮ ਕਾਰ ਕਮਾਏ। ਨਾਨਕ ਪੂਰੈ ਕਰਮ ਸਤਿਗੁਰ ਮਿਲੈ, ਹਰ ਜੀਉ ਕਿਰਪਾ ਕਰੇ ਰਜ਼ਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਸੁਭਾਏ ਮਾਨ ਸਤਸੰਗੀ ਜਨੋ ਵਡਭਾਗੇ ਹੋ, ਜੋ ਸਤਿਗੁਰਾਂ ਦੀ ਰਹਿਮਤ ਬਖਸ਼ਿਸ਼ ਹਾਸਲ ਕਰ ਰਹੇ ਜੇ। ਚੱਲ ਰਹੀ ਲੜੀਵਾਰ ਵਡਹੰਸ ਕੀ ਵਾਰ ਦੀ ਪਾਵਨ ਵਿਚਾਰ ਆਪ ਜੀ ਨੇ ਚੌਦ੍ਹਵੀਂ ਪੌੜੀ ਦੇ ਨਾਲ ਜੋ ਦੋ ਸ਼ਲੋਕ ਦਰਜ ਨੇ, ਇਹਨਾਂ ਦਾ ਮੂਲ ਪਾਠ ਸਰਵਣ ਕੀਤਾ ਹੈ। ਪਹਿਲੇ ਸ਼ਲੋਕ ਦੀ ਵਿਚਾਰ ਆਪਾਂ ਕੱਲ੍ਹ ਸਾਂਝੀ ਕੀਤੀ ਸੀ, ਜਿਸ ਦੇ ਵਿੱਚ ਗੁਰੂ ਅਮਰਦਾਸ ਮਹਾਰਾਜ ਜੀ ਬਖਸ਼ਿਸ਼ ਕਰਦੇ ਨੇ ਕਿ ਭਾਈ ਜੇ ਤੈਨੂੰ ਗੁਰੂ ਤੇ ਭਰੋਸਾ ਨਹੀਂ, ਜੇ ਗੁਰੂ ਦੇ ਸ਼ਬਦ ਦੇ ਵਿੱਚ ਤੇਰਾ ਪ੍ਰੇਮ ਨਹੀਂ ਲੱਗਦਾ, ਸੁਰਤ ਨਹੀਂ ਜੁੜਦੀ, ਤੇ ਆਤਮਿਕ ਸੁੱਖ ਹਾਸਲ ਨਹੀਂ ਹੋਵੇਗਾ, ਭਾਵੇਂ ਸੌ ਵਾਰ ਕਿਉਂ ਨਾ ਗੁਰੂ ਦੇ ਕੋਲ ਆਉਣਾ ਜਾਣਾ ਤੇਰਾ ਬਣਿਆ ਰਵੇ।
ਇਸ ਵਿਸ਼ੇ ਦੇ ਉੱਤੇ ਕੱਲ੍ਹ ਆਪਾਂ ਨਮਸਕਾਰ ਦੇ ਉੱਤੇ ਗੱਲ ਕੀਤੀ ਸੀ। ਸਿਰਫ ਮੈਂ ਇੰਨੀ ਕੁ ਬੇਨਤੀ ਕੀਤੀ ਸੀ ਕਿ ਭਾਵੇਂ ਸੌ ਗੇੜਾ ਆਵੋ ਜਾਓ, ਕਿਉਂਕਿ ਬਾਣੀ ਦੇ ਅਨਵੈ ਅਰਥ ਵੀ ਹੁੰਦੇ ਨੇ। ਜੇ ਤੇਰਾ ਭਰੋਸਾ ਨਹੀਂ ਤੇ ਇੱਥੇ ਮੱਥੇ ਰਗੜਨ ਦਾ ਕੋਈ ਫਾਇਦਾ ਨਹੀਂ। ਇਹਦੇ ਬਾਰੇ ਮੈਂ ਕੱਲ੍ਹ ਥੋੜ੍ਹਾ ਜਿਹਾ ਡਿਟੇਲ ਦੇ ਵਿੱਚ ਆਪ ਜੀ ਦੇ ਨਾਲ ਸਾਂਝ ਪਾਈ ਸੀ। ਤੁਸੀਂ ਆਓ, ਇੱਧਰ ਵੀ ਮੱਥਾ ਟੇਕਿਆ, ਇੱਧਰ ਵੀ ਟੇਕਿਆ, ਅੰਦਰ ਵੀ ਟੇਕਿਆ, ਬਾਹਰ ਵੀ ਟੇਕਿਆ, ਜੇ ਅੰਦਰ ਨਾਮ ਨਹੀਂ ਚੱਲਿਆ, ਜੇ ਬਾਣੀ ਨਹੀਂ ਪੜ੍ਹੀ, ਸਿਮਰਨ ਨਹੀਂ ਕੀਤਾ, ਬੰਦਗੀ ਨਹੀਂ ਕੀਤੀ, ਤੇ ਇਹਨਾਂ ਮੱਥਿਆਂ ਦਾ ਕੋਈ ਫਾਇਦਾ ਨਹੀਂ। ਸੋ ਇਹ ਆਪਾਂ ਕੱਲ੍ਹ ਸਾਂਝਾ ਕੀਤਾ। ਅੱਜ ਸ਼ਲੋਕ ਨੂੰ ਆਰੰਭ ਤੋਂ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਉਹ ਆਪਾਂ ਵਾਚਣ ਦਾ ਯਤਨ ਕਰੀਏ। ਸ਼ਲੋਕ ਮਹੱਲਾ ਤੀਜਾ। ਕਹਿਣ ਲੱਗੇ, ਸਤਿਗੁਰ ਕੀ ਪ੍ਰਤੀਤ ਨਾ ਆਈਆ, ਸ਼ਬਦ ਨਾ ਲਾਗੋ ਭਾਉ। ਤੇ ਮੈਂ ਸਮਾਪਤੀ ਤੇ ਕਿਹਾ ਸੀ ਕਿ ਸਬਜੈਕਟ ਧਿਆਨ 'ਚ ਰੱਖਿਓ, ਸਤਿਗੁਰ ਕੀ ਪ੍ਰਤੀਤ, ਪ੍ਰਤੀਤ ਦਾ ਅਰਥ ਹੈ ਭਰੋਸਾ। ਜੇ ਗੁਰੂ ਤੇ ਭਰੋਸਾ ਨਹੀਂ ਤੇ ਫਿਰ ਅਗਲੀ ਕੋਈ ਖੇਡ ਨਹੀਂ ਤੁਰਨੀ। ਥੋੜ੍ਹਾ ਜਿਹਾ ਆਪਾਂ ਭਰੋਸੇ ਬਾਬਤ ਦੇਖ ਲਈਏ। ਮੈਨੂੰ ਯਾਦ ਹੈ ਪਿਛਲੇ ਸਮੇਂ 'ਚ ਮੈਂ ਬੇਨਤੀ ਕੀਤੀ ਸੀ, ਸਮਾਜਿਕ ਤੌਰ ਤੇ ਸਾਡੇ ਜਿਹੜੇ ਨੇ ਉਹ ਤਿੰਨ ਤਰ੍ਹਾਂ ਦੇ ਰਿਸ਼ਤੇ ਹੁੰਦੇ ਨੇ। ਉਹਨਾਂ ਰਿਸ਼ਤਿਆਂ ਦੇ ਵਿੱਚ ਕੁਝ ਸਾਡੀਆਂ ਆਪਣੀਆਂ ਮਰਜ਼ੀਆਂ ਹੁੰਦੀਆਂ ਨੇ, ਕੁਝ ਦੇ ਵਿੱਚ ਸਾਡੀਆਂ ਮਰਜ਼ੀਆਂ ਨਹੀਂ ਹੁੰਦੀਆਂ। ਸਭ ਤੋਂ ਪਹਿਲਾਂ ਖੂਨ ਦਾ ਰਿਸ਼ਤਾ ਹੈ, ਮਾਂ ਬਾਪ ਦਾ, ਭੈਣ ਭਰਾ, ਜਿਹੜੇ ਸਕੇ ਰਿਸ਼ਤੇ ਨੇ। ਇਹ ਰਿਸ਼ਤਾ ਤੁਸੀਂ ਨਹੀਂ ਬਣਾਉਂਦੇ, ਇਹ ਮਾਲਕ ਬਣਾਉਂਦਾ ਹੈ। ਸੰਜੋਗ ਵਿਜੋਗ ਦੋਏ ਕਾਰ ਚਲਾਵੇ। ਇਹ ਸੰਜੋਗ ਵਿਜੋਗ ਦੇ ਨਾਲ ਆਪਸ ਵਿੱਚ ਮੇਲ ਜੋਲ ਹੁੰਦਾ ਹੈ। ਮਾਂ ਬਾਪ ਦਾ ਇਹ ਸਕਿਆ ਰਿਸ਼ਤਾ ਹੈ। ਮਾਂ ਬਾਪ ਚੜ੍ਹਾਈ ਵੀ ਕਰ ਜਾਣ ਤਾਂ ਵੀ ਉਹ ਮਨੁੱਖ ਦੇ ਨਾਮ ਦੇ ਨਾਲ ਉਹਨਾਂ ਦਾ ਹੀ ਨਾਮ ਆਵੇਗਾ, ਦੂਜਾ ਕਿਸੇ ਦਾ ਨਾਮ ਨਹੀਂ ਲੱਗਦਾ। ਇਸ ਰਿਸ਼ਤੇ ਤੁਸੀਂ ਇਸ ਰਿਸ਼ਤੇ ਤੋਂ ਤੁਸੀਂ ਮੁਨਕਰ ਨਹੀਂ ਹੋ ਸਕਦੇ। ਦੂਸਰਾ ਸਾਡਾ ਹੁੰਦਾ ਸਮਾਜਿਕ ਰਿਸ਼ਤਾ, ਜਿਹੜਾ ਸਮਾਜ ਦੇ ਸਾਹਮਣੇ ਬਣਾਇਆ ਜਾਂਦਾ ਹੈ, ਜਿਹਦੇ ਵਿੱਚ ਮਨੁੱਖ ਦਾ ਜਿਹੜਾ ਏ ਉਹ ਚਾਚੇ ਤਾਏ ਆ ਜਾਂਦੇ ਨੇ, ਭੂਆ ਮਾਸੀਆਂ ਆ ਜਾਂਦੀਆਂ ਨੇ, ਜੀਵਨ ਸਾਥੀ ਆ ਜਾਂਦਾ। ਇਹ ਸਮਾਜ ਦੇ ਸਾਹਮਣੇ ਬਣਾਏ ਜਾਂਦੇ ਨੇ। ਮੇਰੀ ਮਰਜ਼ੀ ਹੈ ਮੈਂ ਰਵਾਂ, ਮੇਰੀ ਮਰਜ਼ੀ ਹੈ ਨਾ ਰਵਾਂ। ਇਹ ਇਹਦੇ ਵਿੱਚ ਸਮਾਜ ਕੋਈ ਨਹੀਂ ਕਹਿ ਸਕਦਾ। ਕਈ ਚਾਚਿਆਂ ਤਾਇਆਂ ਨਾਲ ਨਹੀਂ ਵੀ ਵਿਚਰਦੇ, ਨਾ ਵਿਚਰਨਾ। ਕਈ ਥਾਵਾਂ 'ਤੇ ਮੀਆਂ ਬੀਬੀ ਦਾ ਡਿਵੋਰਸ ਹੋ ਜਾਂਦਾ, ਉਹ ਉਹਨਾਂ ਦੀ ਆਪਣੀ ਮਰਜ਼ੀ ਹੈ। ਤੀਸਰਾ ਰਿਸ਼ਤਾ ਜਿਹੜਾ ਉਹ ਹੁੰਦਾ ਦੋਸਤੀ ਦਾ। ਇਹ ਮਨੁੱਖ ਦੀ ਆਪਣੀ ਮਰਜ਼ੀ ਦੇ ਨਾਲ ਚੱਲਦਾ ਹੈ, ਮਨੁੱਖ ਦੀ ਭਾਵਨਾ ਦੇ ਨਾਲ ਚੱਲਦਾ ਹੈ। ਜੇ ਕਿਸੇ ਦੇ ਨਾਲ ਦਿਲ ਮਿਲਦਾ ਹੈ, ਜੇ ਕਿਸੇ ਦੇ ਨਾਲ ਥਿੰਕਿੰਗ ਮਿਲਦੀ ਹੈ, ਸੋਚ ਮਿਲਦੀ ਹੈ, ਰਿਸ਼ਤਾ ਚੱਲਦਾ ਹੈ। ਜਿੱਦਣ ਸੋਚ ਨਹੀਂ ਮਿਲੀ, ਆਪਸ 'ਚ ਖਿਆਲ ਨਹੀਂ ਮਿਲੇ, ਇਹ ਰਿਸ਼ਤਾ ਖਤਮ ਹੋ ਜਾਂਦਾ। ਇੱਥੇ ਸਮਾਜ ਕੁਛ ਨਹੀਂ ਕਰ ਸਕਦਾ।
ਇੱਥੇ ਸਮਾਜ ਨਹੀਂ ਕਵੇਗਾ ਕਿ ਤੈਨੂੰ ਇਹਦੇ ਨਾਲ ਨੇੜਤਾ ਰੱਖਣੀ ਪੈਣੀ ਹੈ, ਤੈਨੂੰ ਨੇੜਤਾ ਨਹੀਂ ਰੱਖਣੀ ਪੈਣੀ। ਇਹ ਇਹ ਰਿਸ਼ਤੇ ਇੱਦਾਂ ਦੇ ਚੱਲਦੇ ਨੇ, ਇੱਥੋਂ ਤੱਕ ਸੀਮਤ ਨੇ। ਇਹ ਤਿੰਨ ਰਿਸ਼ਤੇ ਨੇ। ਜਿਹੜਾ ਚੌਥਾ ਰਿਸ਼ਤਾ ਹੈ ਜਿਹਦੀ ਗੱਲ ਮੈਂ ਕਰਨੀ ਚਾਹੁੰਦਾ, ਉਹ ਹੈ ਪਰਮਾਤਮਾ ਦਾ ਰਿਸ਼ਤਾ। ਹੁਣ ਪਰਮਾਤਮਾ ਦੇ ਨਾਲ ਸਾਡਾ ਨਾ ਤੇ ਇੱਦਾਂ ਦਾ ਕੋਈ ਸੰਬੰਧ ਹੈ ਮਾਤਾ ਪਿਤਾ ਵਾਲਾ, ਨਾ ਚਾਚੇ ਤਾਏ ਭੈਣ ਭਰਾਵਾਂ ਵਾਲਾ, ਨਾ ਦੋਸਤ ਮਿੱਤਰ ਵਾਲਾ। ਪਰਮਾਤਮਾ ਦੇ ਨਾਲ ਸਾਡਾ ਰਿਸ਼ਤਾ ਕੇਵਲ ਤੇ ਕੇਵਲ ਭਰੋਸੇ ਦਾ ਹੈ। ਜੇ ਭਰੋਸਾ ਹੈ ਤੇ ਰੱਬ ਹੈ, ਜੇ ਭਰੋਸਾ ਨਹੀਂ ਤੇ ਰੱਬ ਨਹੀਂ ਹੈ। ਹੁਣ ਕੁਝ ਲੋਕ ਤਰਕ ਕਰਦੇ ਨੇ ਕਿ ਰੱਬ ਨਹੀਂ ਹੈਗਾ। ਠੀਕ ਹੈ, ਨਹੀਂ ਹੈਗਾ, ਉਹਨਾਂ ਵਾਸਤੇ ਆਪਾਂ ਮਨਾ ਕੇ ਲੈਣਾ ਵੀ ਕੀ ਹੈ। ਬਾਣੀ ਨੇ ਕਿਹਾ ਮਨ ਮਾਨੇ ਲੋਗ ਨਾ ਪਤੀਜੈ, ਨਾ ਪਤੀਜੈ ਤਉ ਕਿਆ ਕੀਜੈ। ਆਪਾਂ ਕਿਸੇ ਤੋਂ ਕੀ ਲੈਣਾ? ਜਿਹੜਾ ਰੱਬ ਨੂੰ ਮੰਨਦਾ ਉਹ ਵੀ ਚੰਗਾ ਹੈ, ਜਿਹੜਾ ਨਹੀਂ ਮੰਨਦਾ ਉਹ ਵੀ ਚੰਗਾ ਹੈ। ਹੁਣ ਬਾਕੀ ਰਿਸ਼ਤੇ ਜਿਹੜੇ ਨੇ ਟੁੱਟਦੇ ਨੇ, ਬਣਦੇ ਨੇ, ਟੁੱਟਦੇ ਨੇ, ਬਣਦੇ ਨੇ, ਪਰ ਜਿਹੜਾ ਭਰੋਸੇ ਦਾ ਰਿਸ਼ਤਾ ਹੈ ਨਾ, ਯਾਦ ਰੱਖਿਓ, ਇਹਨੂੰ ਬਣਾਉਣ ਲੱਗਿਆਂ, ਭਰੋਸੇ ਦਾ ਮਹਿਲ ਪਾਉਣ ਲੱਗਿਆਂ ਮੁੱਦਤਾਂ ਲੱਗ ਜਾਂਦੀਆਂ ਨੇ। ਟੁੱਟਣ ਵੇਲੇ ਕਿਸੇ ਵੇਲੇ ਇੱਕ ਖਿੰਨ ਵੀ ਲੱਗਦਾ। ਜਦੋਂ ਅਸੀਂ ਗੁਰੂ ਘਰ ਦੇ ਨਾਲ ਜੁੜਦੇ ਹਾਂ ਨਾ, ਜਿਹੜਾ ਤੇ ਪੁਰਾਣਾ ਸਮਾਂ ਸੀ, ਜਿਹੜੇ ਮੇਰੇ ਮਾਂ ਪਿਓ ਦੀ ਉਮਰ 'ਚ ਤੁਸੀਂ ਬੈਠੇ ਜੇ, ਤੁਹਾਡਾ ਪੀੜ੍ਹੀ ਦਰ ਪੀੜ੍ਹੀ ਜੋ ਸਿਸਟਮ ਚੱਲਦਾ ਆਇਆ ਵੀ ਆਪਾਂ ਗੁਰੂ ਦੇ ਚਰਨਾਂ 'ਚ ਵੱਡਿਆਂ ਨੇ ਜੋੜ ਦਿੱਤਾ ਤੇ ਜੁੜ ਗਏ। ਹੁਣ ਜਿਹੜਾ ਗਾਂਹ ਆਉਣ ਵਾਲਾ ਭਵਿੱਖ ਇਹ ਇੱਦਾਂ ਦਾ ਨਹੀਂ ਹੈ। ਉਹ ਕਹਿੰਦਾ ਮੇਰਾ ਦਿਲ ਕਰੇਗਾ ਮੈਂ ਗੁਰਦੁਆਰੇ ਜਾਵਾਂਗਾ, ਨਹੀਂ ਦਿਲ ਕਰੇਗਾ ਤੇ ਨਾ ਜਾਵਾਂਗਾ। ਇੱਥੇ ਭਰੋਸਾ ਬੰਨ੍ਹਣਾ ਪੈਂਦਾ ਹੈ ਗੁਰੂ ਤੇ। ਮਨੁੱਖ ਸਭ ਤੋਂ ਪਹਿਲਾਂ ਗੁਰੂ ਦੇ ਕੋਲ ਉਦੋਂ ਆਉਂਦਾ ਜਦੋਂ ਇਹਨੂੰ ਕਿਤੇ ਨਾ ਕਿਤੇ ਠੋਕਰ ਵੱਜਦੀ ਹੈ। ਬਿਨਾਂ ਠੋਕਰ ਤੋਂ ਕਦੀ ਬੰਦਾ ਰੱਬ ਦੇ ਘਰ 'ਚ ਨਹੀਂ ਜੁੜਦਾ। ਕਿਸੇ ਵੀ ਕਿਸਮ ਦੀ ਠੋਕਰ ਹੋ ਸਕਦੀ ਹੈ ਜੀ, ਜਿਹੜੀ ਅੱਜ ਦੀ ਜਨਰੇਸ਼ਨ ਦੀ ਗੱਲ ਕਰ ਰਿਹਾ, ਪੁਰਾਣੀ ਨਹੀਂ ਮੈਂ ਗੱਲ ਕਰ ਰਿਹਾ। ਜਦੋਂ ਕਿਤੇ ਠੋਕਰ ਵੱਜਦੀ ਫਿਰ ਬੰਦਾ ਆਣ ਕੇ ਕਹਿੰਦਾ ਵੀ ਹਾਂ ਕੋਈ ਰੱਬ ਹੈ, ਮੈਂ ਉਹਨੂੰ ਪੂਜ ਲਵਾਂ। ਜੇ ਤੇ ਰੱਬ ਨੇ ਉਹਦੀ ਗੱਲ ਮੰਨ ਲਈ, ਰੱਬ ਨੇ ਸੁਣ ਲਈ, ਤੇ ਫਿਰ ਤੇ ਰੱਬ ਤੇ ਭਰੋਸਾ, ਇਹ ਰਿਸ਼ਤਾ ਗਾਂਹ ਚੱਲੇਗਾ। ਪਰ ਜੇ ਇਹ ਭਰੋਸਾ ਜਿਹੜਾ ਉਹ ਗੱਲ ਨਾ ਬਣੀ, ਭਰੋਸਾ ਉੱਥੇ ਦਾ ਉੱਥੇ ਟੁੱਟ ਜਾਂਦਾ ਹੈ। ਇਹਨੂੰ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ, ਦਸ ਵਸਤੂ ਲੈ ਪਾਛੈ ਪਾਵੈ, ਏਕ ਬਸਤ ਕਾਰਨ ਬਿਖੋਟ ਗਵਾਵੈ। ਕਈ ਵਾਰੀ ਭਰੋਸਾ ਵੱਜਦਾ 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 ਏ, ਕੋਈ ਅਹਿਮ ਫੈਸਲਾ ਸੀ ਜ਼ਿੰਦਗੀ ਦਾ, ਕਿਸਮਤ ਨੇ ਸਾਥ ਨਹੀਂ ਦਿੱਤਾ, ਰੱਬ ਦੇ ਨਾਲੋਂ ਟੁੱਟ ਕੇ। ਬਹੁਤ ਲੋਕ ਨਾਸਤਕ ਹੁੰਦੇ, ਮੈਂ ਉਹ ਦੇਖੇ ਨੇ ਜਿਨ੍ਹਾਂ ਦਾ ਰੱਬ ਦੇ ਉੱਤੇ ਪੂਰਾ ਵਿਸ਼ਵਾਸ ਸੀ। ਜ਼ਿੰਦਗੀ ਇੱਕ ਇਹੋ ਜਿਹੀ ਸੱਚਾਈ ਹੈ, ਅਸੀਂ ਨਹੀਂ ਮੁਨਕਰ ਹੋ ਸਕਦੇ। ਤੇ ਜਿਹੜਾ ਅੰਦਰੋਂ ਟੁੱਟ ਜਾਵੇ ਨਾ, ਉਹਨੂੰ ਜੋੜਨ ਦਾ ਵੀ ਕੋਈ ਲਾਭ ਨਹੀਂ ਹੁੰਦਾ। ਮੈਨੂੰ ਕਈ ਇਹੋ ਜਿਹੇ ਲੋਕ ਮਿਲੇ ਜਿਹੜੇ ਅੰਦਰੋਂ ਟੁੱਟੇ ਨੇ, ਮੈਂ ਕਦੀ ਨਹੀਂ ਉਹਨਾਂ ਨੂੰ ਕਿਹਾ ਵੀ ਗੁਰਦੁਆਰੇ ਆਓ, ਕਿਉਂਕਿ ਉਹਨਾਂ ਦੇ ਆਉਣ ਦਾ ਫਾਇਦਾ ਨਹੀਂ, ਉਹ ਅੰਦਰੋਂ ਉਹਨਾਂ ਦਾ ਖਤਮ ਹੋ ਚੁੱਕਾ ਹੋਇਆ ਹੈ ਗੁਰੂ ਦੇ ਨਾਲ ਰਿਸ਼ਤਾ, ਉਹ ਨਹੀਂ ਜੁੜਨਗੇ।
ਮਾਲਕ ਮਿਹਰ ਕਰੇ ਜ਼ਿੰਦਗੀ 'ਚ ਕੋਈ ਫਿਰ ਇਹੋ ਜਿਹੀ ਘਟਨਾ ਵਾਪਰੇ, ਸ਼ਾਇਦ ਜੁੜ ਜਾਣ। ਨਹੀਂ ਤੇ ਦੋ ਤਰ੍ਹਾਂ ਦੇ ਫਲ ਹੁੰਦੇ ਨੇ, ਮੈਂ ਸਾਂਝ ਪਾ ਦੇਣਾ। ਇੱਕ ਫਲ ਉਹ ਨੇ ਜਿਹੜੇ ਟੁੱਟ ਕੇ ਸਾਡੇ ਟੋਕਰੀ ਦੇ ਵਿੱਚ ਆ ਜਾਂਦੇ ਨੇ। ਉਹਦਾ ਤੇ ਪਤਾ ਸੀ ਕਿ ਕੋਈ ਜਿਹੜਾ ਸੀ ਫਲਦਾਰ ਬੂਟੇ ਨੂੰ ਕੋਈ ਫਲ ਲੱਗਾ, ਟੁੱਟ ਗਿਆ ਤੇ ਸਾਡੇ ਭਾਂਡੇ 'ਚ ਆ ਗਿਆ। ਇੱਕ ਫਲ ਉਹ ਹੈ ਤੇ ਲੱਗਾ ਉਹ ਟਾਹਣੀ ਦੇ ਨਾਲ ਹੈ, ਪਰ ਅੰਦਰੋਂ ਟੁੱਟ ਗਿਆ। ਖਾਸ ਕਰਕੇ ਜਿਵੇਂ ਆ ਅੰਬਾਂ ਦੀ ਬਹਾਰ ਹੈ ਨਾ, ਜਿਨ੍ਹਾਂ ਦੇ ਬੂਟੇ ਹੋਣਗੇ ਉਹਨਾਂ ਨੂੰ ਪਤਾ ਹੋਵੇਗਾ ਕਈ ਅੰਬ ਉੱਪਰ ਲੱਗੇ ਲੱਗੇ ਕਾਲੇ ਪੈ ਜਾਂਦੇ ਨੇ। ਉਹ ਕਾਲੇ ਉਹੀਓ ਪੈਂਦੇ ਨੇ ਜਿਹੜੇ ਬਾਹਰੋਂ ਜੁੜੇ ਰਹਿੰਦੇ ਨੇ, ਅੰਦਰੋਂ ਟੁੱਟ ਜਾਂਦੇ ਨੇ। ਜਿਹੜਾ ਬਾਹਰੋਂ ਟੁੱਟ ਜਾਵੇ ਉਹਨੂੰ ਸਾਂਭਣਾ ਸੌਖਾ ਹੈ, ਜਿਹੜਾ ਅੰਦਰੋਂ ਟੁੱਟ ਜਾਂਦਾ ਉਹਨੂੰ ਸਾਂਭਣਾ ਬੜਾ ਔਖਾ ਹੈ, ਉਹ ਕਾਲਾ ਪੈ ਜਾਂਦਾ ਹੈ। ਇਹ ਕੁਦਰਤ ਦਾ ਇੱਕ ਨਿਯਮ ਹੈ। ਜੇ ਬੇਸ਼ੱਕ ਤੁਸੀਂ ਅੰਬਾਂ ਨੂੰ ਦੇਖ ਸਕਦੇ ਜੇ। ਜੀਵਨ ਵੀ ਇੱਦਾਂ ਦਾ, ਕਈ ਮਨੁੱਖ ਬੜਾ ਗੁਰੂ ਦੇ ਨਾਲ ਜੁੜੇ ਨੇ, ਸੇਵਾ ਕਰਦੇ ਨੇ, ਸਿਮਰਨ ਕਰਦੇ ਨੇ, ਪਰ ਐਨ ਮੌਕੇ ਕਿਸਮਤ ਨੇ ਸਾਥ ਨਹੀਂ ਦਿੱਤਾ ਦਿੱਤਾ ਕਿਸੇ ਇੱਕ ਚੀਜ਼ ਦੇ ਮਗਰ ਪੈ ਗਏ ਤੇ ਗੁਰੂ ਦੇ ਨਾਲੋਂ ਭਰੋਸਾ ਟੁੱਟ ਗਿਆ। ਇੱਕ ਵਾਰ ਦਾ ਟੁੱਟਿਆ ਹੋਇਆ ਭਰੋਸਾ ਕਈ ਜਨਮਾਂ ਜਨਮਾਂ ਤੱਕ ਜਿਹੜਾ ਉਹ ਗੁਰੂ ਤੋਂ ਫਿਰ ਖੁੰਝ ਜਾਂਦਾ, ਦੁਬਾਰਾ ਵਾਪਸ ਆਣ ਕੇ ਮਿਲਦਾ ਨਹੀਂ। ਇਹ ਜਿਹੜੀ ਮੈਂ ਬੇਨਤੀ ਕਰ ਰਿਹਾ, ਇਹ ਰਿਸ਼ਤਾ ਕੇਵਲ ਤੇ ਕੇਵਲ ਭਰੋਸੇ ਦਾ ਹੈ ਗੁਰੂ ਦੇ ਨਾਲ। ਤੇ ਜਦੋਂ ਪੰਥ ਨੇ ਅਰਦਾਸ ਬਣਾਈ ਤੇ ਇਹਨੂੰ ਦਾਨ ਦੇ ਵਿੱਚ ਰੱਖਿਆ ਕਿ ਪਾਤਸ਼ਾਹ ਆ ਆ ਦਾਨ ਦਵੀਂ ਮੈਨੂੰ। ਤੁਸੀਂ ਰੋਜ਼ ਪੜ੍ਹਦੇ ਸੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਅੱਗੇ ਸ਼ਬਦ ਹੈ ਭਰੋਸਾ ਦਾਨ। ਵਿਸਾਹ ਤੇ ਭਰੋਸੇ 'ਚ ਥੋੜ੍ਹਾ ਥੋੜ੍ਹਾ ਅੰਤਰ ਹੁੰਦਾ ਹੈ। ਮੈਨੂੰ ਇੰਨਾ ਕੁ ਭਰੋਸਾ ਦੇ ਦੇਵੀਂ ਕਿ ਗੁਰੂ ਜਿਹੜਾ ਉਹ ਸਰਬ ਕਲਾ ਸਮਰੱਥ ਹੈ। ਜੇ ਭਰੋਸਾ ਹੋਵੇਗਾ ਤੇ ਤੁਹਾਡੀ ਭਰੋ ਭਾਵਨਾ ਨੂੰ ਫਲ ਲੱਗਣਾ ਹੈ। ਜਿੱਦਣ ਭਰੋਸਾ ਟੁੱਟ ਗਿਆ, ਯਾਦ ਰੱਖਿਓ ਉੱਦਣ ਜਿਹੜਾ ਉਹ ਬੰਦਾ ਅੰਦਰੋਂ ਖਤਮ ਹੋ ਜਾਂਦਾ, ਅੰਦਰੋਂ ਕਾਲਾ ਪੈ ਜਾਂਦਾ। ਪਰ ਇਹ ਇੱਕ ਭਰੋਸਾ ਇਹੋ ਜਿਹੀ ਚੀਜ਼ ਹੈ, ਕਿਸੇ ਤੇ ਥੋਪਿਆ ਨਹੀਂ ਜਾ ਸਕਦਾ, ਇਹਦੇ ਬਾਬਤ ਕਿਸੇ ਨੂੰ ਸਮਝਾਇਆ ਨਹੀਂ ਜਾ ਸਕਦਾ। ਇਹ ਮਨੁੱਖ ਦਾ ਅੰਦਰ ਹੀ। ਹਾਂ, ਕੁਝ ਘਟਨਾਵਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਦੇਣਾ। ਇੱਕ ਗੱਲ ਜੀਵਨ ਦੇ ਵਿੱਚ ਯਾਦ ਰੱਖਿਓ, ਜੀਵਨ 'ਚ ਅਨੇਕਾਂ ਹੀ ਮੋੜ ਆਉਂਦੇ ਨੇ, ਇਹਦੇ 'ਚ ਕੋਈ ਸ਼ੱਕ ਨਹੀਂ। ਅੰਮ੍ਰਿਤ ਬਾਣੀ ਦਾ ਫੈਸਲਾ ਹੈ, ਸੁੱਖ ਦੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਅਕਬਰ ਨੇ ਨਾ ਇੱਕ ਵਾਰ ਬੀਰਬਲ ਨੂੰ ਕਿਹਾ, ਕਹਾਣੀਆਂ ਚੱਲਦੀਆਂ ਨੇ ਅਕਬਰ ਬੀਰਬਲ ਦੀਆਂ, ਕਹਿੰਦਾ ਵੀ ਕੋਈ ਇਹੋ ਜਿਹਾ ਮੇਰੇ ਕਮਰੇ ਦੇ ਵਿੱਚ ਸਲੋਗਨ ਲਿਖ ਦੇ ਜਿਹਨੂੰ ਮੈਂ ਪੜ੍ਹਾਂ, ਜਿਹੜੇ ਵੀ ਹਾਲਾਤ 'ਚ ਹੋਵਾਂ ਤੇ ਮੇਰਾ ਸੁਭਾਅ, ਮੇਰਾ ਮੂਡ ਜਿਹੜਾ ਚੇਂਜ ਹੋ ਜੇ। ਤੇ ਕਹਾਣੀਕਾਰ ਲਿਖਦਾ, ਉਹਨੇ ਇਹ ਲਿਖ ਦਿੱਤਾ ਸੀ ਕਿ ਸਮਾਂ ਕਦੀ ਵੀ ਇਹੋ ਜਿਹਾ ਨਹੀਂ ਰਹਿਣਾ। ਹੁਣ ਜੇ ਤੁਸੀਂ ਖੁਸ਼ੀ ਦੇ ਵਿੱਚ ਜੇ ਉਹਨੂੰ ਪੜ੍ਹੋਗੇ, ਮਨ 'ਚ ਅਹਿਸਾਸ ਹੋ ਜਾਏਗਾ ਕਿ ਸਦਾ ਖੁਸ਼ੀਆਂ ਨਹੀਂ ਰਹਿਣੀਆਂ, ਬਦਲ ਸਕਦਾ ਹੈ। ਦੁੱਖ 'ਚ ਜੇ ਤੇ ਤੁਹਾਨੂੰ ਹੌਸਲਾ ਮਿਲੇਗਾ, ਜੇ ਦੁੱਖ ਆਇਆ ਹੈ, ਕਦੀ ਖੁਸ਼ੀ ਸੀ, ਕਦੀ ਸੁੱਖ ਸੀ, ਅੱਜ ਦੁੱਖ ਆਇਆ, ਦੁੱਖ ਵੀ ਨਿਕਲ ਜਾਵੇਗਾ, ਦੁੱਖ ਵੀ ਸਦਾ ਨਹੀਂ ਬੈਠਾ ਰਹਿਣਾ। ਇਹ ਇਹ ਚੀਜ਼ਾਂ ਵਧਾ ਜਿਹੜਾ ਜੀਵਨ ਦੇ ਵਿੱਚ ਉਤਰਾਅ ਚੜ੍ਹਾਅ ਆਉਂਦਾ ਰਹਿੰਦਾ ਹੈ।
ਪਰ ਮੈਂ ਜਿਹੜੀਆਂ ਉਦਾਹਰਨਾਂ ਤੁਹਾਨੂੰ ਇਤਿਹਾਸ ਦੀਆਂ ਦੇਣੀਆਂ ਚਾਹੁੰਦਾ ਜਾਂ ਇੱਕ ਦੋ ਉਦਾਹਰਨਾਂ ਬਾਣੀ ਦੀਆਂ, ਯਾਦ ਰੱਖਿਓ, ਪਰਚੇ ਉਹਨਾਂ ਨੂੰ ਪੈਂਦੇ ਹੁੰਦੇ ਨੇ ਜਿਹੜੇ ਸਟੂਡੈਂਟ ਪੜ੍ਹਨ ਵਾਲੇ ਹੁੰਦੇ ਨੇ। ਨਲਾਇਕਾਂ ਨੂੰ ਕਦੀ ਵੀ ਅਧਿਆਪਕ ਪਰਚੇ ਨਹੀਂ ਪਾਉਂਦਾ ਕਦੀ ਵੀ ਨਾ। ਕਈ ਵਾਰੀ ਤੁਸੀਂ ਦੇਖੋ ਵੀ ਇੱਕ ਕਲਾਸ 'ਚ ਪੰਜਾਹ ਬੱਚੇ ਪੜ੍ਹਦੇ ਨੇ ਅਤੇ ਅਧਿਆਪਕ ਜਿਹੜਾ ਟੀਚਰ ਹੈ, ਉਹ ਵੀ ਉਸ ਬੱਚੇ ਨੂੰ ਜ਼ਿਆਦਾ ਜਿਹੜਾ ਔਖਾ ਸਿਲੇਬਸ ਦਿੰਦਾ ਹੈ, ਜ਼ਿਆਦਾ ਔਖਾ ਟੈਸਟ ਪਾਉਂਦਾ ਹੈ, ਜਿਹਨੂੰ ਪਤਾ ਹੈ ਕਿ ਇਹਨੇ ਕੱਢ ਜਾਣਾ ਹੈ। ਉਹਦਾ ਕਾਰਨ ਇਹ ਹੁੰਦਾ ਹੈ ਕਿ ਇਹਨੂੰ ਜਿੰਨਾ ਜ਼ਿਆਦਾ ਨੱਪਾਂਗੇ, ਜਿੰਨਾ ਜ਼ਿਆਦਾ ਇਹਨੂੰ ਮੈਂ ਮਿਹਨਤ ਕਰਾਵਾਂਗਾ, ਉਹ ਓਨਾ ਹੀ ਜ਼ਿਆਦਾ ਚਮਕੇਗਾ। ਜਿਵੇਂ ਸੋਨਾ ਹੈ ਨਾ, ਕੱਚੇ ਸੋਨੇ ਦੇ ਨਾਲ ਕੁਛ ਨਹੀਂ ਬਣਦਾ। ਜਿੰਨਾ ਕੁ ਥਾਲੀ 'ਚ ਪਾ ਕੇ ਉਹਨੂੰ ਸੇਕਿਆ ਜਾਵੇਗਾ, ਜਿੰਨਾ ਸੇਕ ਲੱਗਦਾ ਓਨਾ ਹੀ ਸੋਨਾ ਚਮਕਦਾ ਹੈ। ਅਤੇ ਜੇ ਤੁਹਾਨੂੰ ਜੀਵਨ ਸੇਕ ਲਾ ਰਿਹਾ ਹੈ, ਕਿਤੇ ਨਾ ਕਿਤੇ ਚੇਤਾ ਰੱਖਿਓ, ਦੁੱਖ ਸਨ, ਕੁਝ ਗਲਤੀਆਂ ਸਨ, ਕੁਝ ਮੈਲ ਸੀ, ਉਹ ਸੜ ਰਹੀ ਹੈ। ਜਿੱਦਣ ਮੈਲ ਸੜ ਗਈ, ਉਦਣ ਇੱਕ ਚਮਕ ਜਿਹੜੀ ਉਹ ਤੁਹਾਡੇ ਸਾਹਮਣੇ ਆਵੇਗੀ। ਇਹ ਗੁਰੂ ਵੀ ਲਾਉਂਦਾ ਹੈ, ਇਹ ਇੱਕ ਸੱਚਾਈ ਹੈ, ਗੁਰੂ ਵੀ ਜਿਹੜਾ ਉਹ ਸੇਕ ਲਾਉਂਦਾ ਹੈ। ਵੈਸੇ ਬਾਣੀ ਦਾ ਇੱਕ ਬਚਨ ਹੈ ਕਿ ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ ਸ਼ਰਨਾਈ, ਚੌਗਿਰਦ ਹਮਾਰੇ RAM ਕਰ ਦੁੱਖ ਲੱਗੇ ਨਾ ਭਾਈ। ਪਰ ਜਦੋਂ ਗੁਰੂ ਸੇਕ ਲਾਉਂਦਾ ਹੈ ਨਾ, ਉਦੋਂ ਫਿਰ ਉਹ ਆਪ ਹੀ ਬਚਾਉਂਦਾ, ਬਚਾਉਣ ਵਾਲਾ ਵੀ ਹੋਰ ਕੋਈ ਨਹੀਂ ਹੁੰਦਾ। ਗੁਰੂ ਨੇ ਸੇਕ ਲਾਇਆ ਭਾਈ ਮੰਝ ਨੂੰ। ਮੈਂ ਸਿਰਫ ਹਿੰਟ ਦੇਣੇ ਨੇ, ਸਾਖੀਆਂ ਸਾਰੀਆਂ ਨਹੀਂ, ਕਿਉਂਕਿ ਇਹ ਸਾਖੀਆਂ ਆਪਾਂ ਬੜੀ ਵਾਰੀ ਸਾਂਝੀਆਂ ਕੀਤੀਆਂ ਨੇ। ਭਾਈ ਮੰਝ ਆਇਆ ਗੁਰੂ ਅਰਜਨ ਸਾਹਿਬ ਦੇ ਚਰਨਾਂ 'ਚ, ਕਹਿਣ ਲੱਗਾ ਸਿੱਖੀ ਚਾਹੀਦੀ ਹੈ। ਸਤਿਗੁਰੂ ਕਹਿੰਦੇ ਇੱਦਾਂ ਨਹੀਂ ਮਿਲਣੀ ਸਿੱਖੀ, ਤੇ ਸਿੱਖੀ ਨਹੀਂ ਟਿਕਣੀ, ਪਹਿਲਾਂ ਸਖੀ ਸਰਵਰਾਂ ਦਾ ਸਿੱਖ ਉਹਨੂੰ ਛੱਡਣਾ ਪੈਣਾ ਹੈ। ਕਹਿੰਦਾ ਪ੍ਰਵਾਨ ਹੈ। ਸਤਿਗੁਰੂ ਕਹਿਣ ਲੱਗੇ, ਕਹਿਣ ਲੱਗਿਆ ਪ੍ਰਵਾਨ ਨਹੀਂ, ਤੈਨੂੰ ਇਮਤਿਹਾਨ ਦੇਣੇ ਪੈਣੇ। ਸੇਕ ਲੱਗਾ ਭਾਈ ਮੰਝ ਨੂੰ। ਪਝੱਤਰ ਪਿੰਡਾਂ ਦਾ ਚੌਧਰੀ ਸੀ, ਇੱਥੇ ਤੇ ਇੱਕ ਮਹੱਲੇ ਦੀ ਚੌਧਰ ਮਿਲ ਜੇ ਬੰਦਾ ਤਾਂ ਨਹੀਂ ਮਾਣ ਹੁੰਦਾ। ਚੌਧਰ ਖੁੱਸ ਗਈ ਉਹਦੀ, ਮਾਲ ਡੰਗਰ ਮਰਨਾ ਸ਼ੁਰੂ ਹੋ ਗਿਆ, ਪੈਲੀ ਬੰਨਾ ਸੀ, ਸਾਰੇ ਪਾਸੇ ਘਾਟਾ ਪੈਣਾ ਸ਼ੁਰੂ ਹੋ ਗਿਆ। ਇੱਥੋਂ ਤੱਕ ਜਿਸ ਘਰ ਦੇ ਵਿੱਚ ਨੌਕਰ ਕੰਮ ਕਰਦੇ ਸਨ, ਉਸ ਘਰ ਦੇ ਵਿੱਚ ਅੱਜ ਰੋਟੀ ਪਕਾਉਣ ਵਾਸਤੇ ਇਹਦੇ ਪਰਿਵਾਰ ਨੂੰ ਕਿਸੇ ਘਰ ਦੀ ਜਿਹੜਾ ਉਹ ਨੌਕਰ ਬਣ ਕੇ ਤੇ ਕੰਮ ਕਰਨਾ ਪੈਣ ਡਿਆ। ਇਹ ਮੈਂ ਕੋਈ ਕਹਾਣੀ ਨਹੀਂ ਤੁਹਾਨੂੰ ਸੁਣਾ ਰਿਹਾ, ਇਹ ਇਤਿਹਾਸ ਹੈ ਸਾਡਾ। ਮਹਿਸੂਸ ਕਰੋ, ਉਹ ਲੋਕ ਜਿਨ੍ਹਾਂ ਨੇ ਕਦੀ ਆਪ ਕੱਖ ਭੰਨ ਕੇ ਦੂਰਾ ਨਹੀਂ ਕੀਤਾ, ਪਾਣੀ ਦਾ ਘੁੱਟ ਲੈ ਕੇ ਨਹੀਂ ਪੀਤਾ, ਜਦੋਂ ਉਹਨੂੰ ਦੂਸਰੇ ਘਰ ਦੇ ਵਿੱਚ ਜਾ ਕੇ ਝਾੜੂ ਪੋਚਾ ਕਰਨਾ ਪਿਆ ਹੋਵੇਗਾ, ਉਹਨਾਂ ਦਾ ਦਿਲ ਜਾਣਦਾ ਹੋਵੇਗਾ ਕਿ ਉਸ ਦਿਲ ਦੇ ਉੱਤੇ ਕੀ ਗੁਜ਼ਰੀ ਹੈ, ਕਿੰਨਾ ਸੇਕ ਲਾਇਆ ਗੁਰੂ ਨੇ ਉਹਨੂੰ। ਦੋ ਚਿੱਠੀਆਂ ਭੇਜੀਆਂ, ਪਹਿਲੀ ਚਿੱਠੀ ਦੇ ਪੰਜ ਰੁਪਈਏ, ਦੂਜੀ ਦੇ ਵੀਹ ਰੁਪਈਏ ਮੰਗੇ। ਪਹਿਲੀ ਚਿੱਠੀ ਦੇ ਵਿੱਚ ਲਿਖਿਆ ਸੀ ਤੈਨੂੰ ਕਰਤਾਰ ਚੇਤਾ ਆਵੇ, ਦੂਜੀ ਚਿੱਠੀ 'ਚ ਲਿਖਿਆ ਸੀ ਗੁਰੂ ਦੇ ਲੰਗਰਾਂ 'ਚ ਤੇਰੀ ਸੇਵਾ ਦੀ ਲੋੜ ਹੈ, ਆ ਜਾ। ਪਰ ਮੈਂ ਨਾ ਸਿੱਖ ਵੀ ਕਮਾਲ ਦਾ ਸੀ। ਮੈਂ ਕਿਹਾ ਨਾ ਵੀ ਅਧਿਆਪਕ ਸੇਕ ਉਹਨੂੰ ਲਾਉਂਦਾ ਜਿਹੜਾ ਝੱਲ ਜਾਂਦਾ ਹੈ।
ਤੁਸੀਂ ਰੱਸਾ ਫੜ ਕੇ ਖਿੱਚੋ ਨਾ, ਉਸੇ ਨੂੰ ਜ਼ਿਆਦਾ ਖਿੱਚ ਕੇ ਬੱਧਾ ਜਾਂਦਾ ਜਿਹੜਾ ਝੱਲ ਜਾਂਦਾ ਹੈ। ਜਿਹੜਾ ਪਤਾ ਵੀ ਇਹਨੇ ਟੁੱਟ ਜਾਣਾ, ਉਹਨੂੰ ਛੱਡ ਦਿੰਦੇ ਵੀ ਇਹਦੇ ਨਾਲ ਗੰਢ ਪਾਉਣ ਦਾ ਕੋਈ ਫਾਇਦਾ ਨਹੀਂ, ਇਹਨੇ ਕੀ ਪਤਾ ਕਿੱਥੇ ਟੁੱਟ ਜਾਣਾ। ਭਾਈ ਮੰਝ ਮਜ਼ਬੂਤ ਸੀ ਤੇ ਖਿੱਚਣ ਵਾਲਾ ਵੀ ਗੁਰੂ ਅਰਜਨ ਸਾਹਿਬ ਸੀ। ਆਖਰ ਗੁਰੂ ਅਰਜਨ ਸਾਹਿਬ ਦੇ ਕੋਲ ਆਇਆ, ਸਤਿਗੁਰਾਂ ਨੇ ਕੋਈ ਧਿਆਨ ਨਹੀਂ ਦਿੱਤਾ। ਸਤਿਗੁਰੂ ਭਾਈ ਮੰਝ ਆਇਆ, ਆਇਆ ਰਵੇ, ਉਹਨੂੰ ਕਹਿ ਦਿਓ ਲੰਗਰ ਵਾਸਤੇ ਜਿਹੜਾ ਇਹ ਜਾ ਕੇ ਲੋੜੀਂਦਾ ਵੇਖ ਕੀ ਕੰਮ ਦੀ ਲੋੜ ਹੈ। ਭਾਈ ਮੰਝ ਨੇ ਲੱਕੜਾਂ ਦੀ ਸੇਵਾ ਲਈ। ਤੇ ਕਵੀ ਸੰਤੋਖ ਸਿੰਘ ਨੇ ਇੱਥੋਂ ਤੱਕ ਸਾਖੀ ਲਿਖੀ ਹੋਈ ਹੈ, ਕਹਿਣ ਲੱਗੇ ਵੀ ਭਾਈ ਮੰਝ ਨੂੰ ਨਾ ਜਿਸ ਵੇਲੇ ਗੁਰੂ ਅਰਜਨ ਸਾਹਿਬ ਨੇ ਕਹਿ ਦਿੱਤਾ ਵੀ ਤੂੰ ਲੱਕੜਾਂ ਦੀ ਸੇਵਾ ਕਰ, ਉਹ ਲੱਕੜਾਂ ਦੀ ਸੇਵਾ ਕਰਦਾ ਹੈ। ਤੇ ਲਾਂਗਰੀ ਨੂੰ ਸਤਿਗੁਰਾਂ ਨੇ ਇੱਕ ਦਿਨ ਆਣ ਕੇ ਪੁੱਛਿਆ, ਆ ਸੁਣਿਓ ਸੇਕ ਕਿੰਨਾ ਲੱਗਦਾ ਹੈ। ਕਹਿਣ ਲੱਗੇ ਵੀ ਇੱਥੇ ਤੀ ਉਹਦਾ ਨਾਮ ਸੀ ਤੀਰਥਾ, ਮੰਝਕੀ ਪਿੰਡ ਦੇ ਰਹਿਣ ਵਾਲੇ ਸਨ ਤਾਂ ਭਾਈ ਮੰਝ ਕਿਹਾ ਜਾਂਦਾ ਹੈ। ਕਹਿੰਦੇ ਵੀ ਇੱਥੋਂ ਮੰਝਕੀ ਦਾ ਰਹਿਣ ਵਾਲਾ ਸਿੱਖ ਆਇਆ, ਤੀਰਥਾ ਕਰਦਾ ਕੀ ਹੈ? ਸਤਿਗੁਰੂ ਤੁਹਾਡੇ ਗੁਰੂ ਦੀ ਸੰਗਤ ਦੇ ਲੰਗਰਾਂ ਵਾਸਤੇ ਲੱਕੜਾਂ ਲੈ ਕੇ ਆਉਂਦਾ ਹੈ, ਚੰਗੀ ਗੱਲ ਹੈ। ਦਾਣਾ ਪਾਣੀ ਕਿੱਥੋਂ ਛਕਦਾ ਹੈ? ਪ੍ਰਸ਼ਾਦਾ। ਲਾਂਗਰੀ ਕਹਿੰਦਾ ਸਤਿਗੁਰੂ ਇਹ ਕਿਹੜੀ ਪੁੱਛਣ ਵਾਲੀ ਗੱਲ ਹੈ, ਜਿੱਥੋਂ ਬਾਕੀ ਛਕਦੇ ਨੇ ਲੰਗਰ ਚੋਂ ਛਕ ਲੈਂਦਾ, ਸੇਵਾ ਕਰਦਾ ਰਹਿੰਦਾ ਸਾਰੀ ਦਿਹਾੜੀ। ਸਤਿਗੁਰੂ ਕਹਿੰਦੇ ਉਹਨੂੰ ਸੁਨਾ ਦੇ ਦਿਓ ਇੱਕ, ਇੱਥੇ ਮਜ਼ਦੂਰੀ ਕਰਨ ਆਇਆ ਕਿ ਸੇਵਾ ਕਰਨ ਆਇਆ ਹੈ? ਲਾਂਗਰੀ ਮਨ 'ਚ ਸੋਚਦਾ ਅੱਜ ਗੁਰੂ ਸਾਹਿਬ ਦੇ ਦਿਲ ਨੂੰ ਕੀ ਹੋ ਗਿਆ, ਇੰਨਾ ਕਠੋਰ। ਇਹ ਘਰ ਤੇ ਉਹਨਾਂ ਦਾ ਏ ਜਿਨ੍ਹਾਂ ਨੂੰ ਕੋਈ ਨਹੀਂ ਪੁੱਛਦਾ, ਉਹਨਾਂ ਨੂੰ ਵੀ ਗਰੀਬ ਨਵਾਜੀ ਕਰਦਾ ਏ, ਪਰ ਅੱਜ ਇੱਕ ਜਿਹੜਾ ਸੇਵਾ ਕਰੇ ਉਹਨੂੰ ਕਹਿ ਮਨਾ ਕੀਤਾ ਜਾ ਰਿਹਾ ਪ੍ਰਸ਼ਾਦੇ ਤੋਂ। ਭਾਈ ਮੰਝ ਆਇਆ, ਲਾਂਗਰੀ ਸੋਚਦਾ ਏ ਪ੍ਰਸ਼ਾਦਾ ਛਕ ਲੈਣ ਦੇਵਾਂ ਫੇਰ ਹੀ ਗੱਲ ਕਰਾਂ, ਪਰ ਰਿਹਾ ਨਾ ਗਿਆ। ਭਾਈ ਮੰਝ ਨੂੰ ਪ੍ਰਸ਼ਾਦਾ ਪਾ ਕੇ ਦਿੱਤਾ ਤੇ ਗੱਲ ਕਰਨ ਲੱਗਾ, ਕਹਿਣ ਲੱਗਾ ਅੱਜ ਗੁਰੂ ਅਰਜਨ ਸਾਹਿਬ ਜੀ ਆਏ ਸਨ ਲੰਗਰ ਦੇ ਵਿੱਚ। ਕਹਿਣ ਲੱਗੇ ਅੱਛਾ, ਬੜੇ ਖੁਸ਼ ਹੋਏ। ਮੇਰੇ ਬਾਰੇ ਪੁੱਛਿਆ ਕੁਝ? ਕਹਿੰਦੇ ਹਾਂ, ਤੇਰਾ ਨਾਂ ਲੈਂਦੇ ਸਨ, ਤੇਰੀ ਗੱਲ ਕਰਦੇ ਸਨ, ਦੱਸੋ ਕੀ ਕਹਿੰਦੇ ਸਨ ਮੇਰੇ ਬਾਰੇ? ਕਹਿੰਦੇ ਤੂੰ ਪਹਿਲਾਂ ਪ੍ਰਸ਼ਾਦਾ ਛਕ ਲਾ। ਕਹਿੰਦੇ ਨਹੀਂ, ਪਹਿਲਾਂ ਮੈਨੂੰ ਦੱਸੋ ਗੁਰੂ ਸਾਹਿਬ ਕਹਿੰਦੇ ਕੀ ਸਨ। ਉਹਨੇ ਬੜੇ ਜੇਰੇ ਦੇ ਨਾਲ ਦੱਸਿਆ। ਕਹਿਣ ਲੱਗੇ ਗੁਰੂ ਸਾਹਿਬ ਕਹਿੰਦੇ ਸਨ ਮੰਝ ਨੂੰ ਕਹਿ ਦਿਓ ਇੱਥੇ ਮਜ਼ਦੂਰੀ ਕਰਨ ਆਇਆ ਏ ਕਿ ਸੇਵਾ ਕਰਨ ਆਇਆ, ਜਿੰਨੀਆਂ ਲੱਕੜਾਂ ਲਿਆਉਣਾ ਓਨੇ ਦਾ ਤੇ ਤੂੰ ਲੰਗਰ ਖਾ ਜਾਂਦਾ ਏ, ਤੇ ਫਿਰ ਇਹ ਸੇਵਾ ਕਾਹਦੀ ਹੋਈ? ਰੋਟੀ ਛੱਡ ਦਿੱਤੀ, ਹੱਥ ਜੋੜੇ, ਅੱਖਾਂ 'ਚੋਂ ਪਾਣੀ ਆ ਗਿਆ। ਉਸ ਲਾਂਗਰੀ ਨੇ ਕਿਹਾ, ਕਹਿਣ ਲੱਗੇ ਮੈਨੂੰ ਪਤਾ ਏ ਬੜਾ ਔਖਾ ਏ ਜਰਨਾ, ਤੁਹਾਡਾ ਘਰ ਘਾਟ ਨਹੀਂ ਰਿਹਾ, ਘਰ ਦੇ ਵਿੱਚ ਗਰੀਬੀ ਆ ਗਈ, ਇਹਦੀ ਪਤਨੀ ਤੇ ਇਹਦੀ ਬੇਟੀ ਨੂੰ ਨੌਕਰਾਣੀ ਰਹਿਣਾ ਪੈ ਗਿਆ ਸੀ ਸੇਠ ਦੇ ਕੋਲ, ਮਾਲ ਡੰਗਰ ਮਰ ਗਿਆ, ਚੌਧਰ ਚਲੀ ਗਈ, ਅੱਜ ਦੋ ਰੋਟੀਆਂ ਤੋਂ ਵੀ ਗੁਰੂ ਸਾਹਿਬ ਨੇ ਇਹ ਗੱਲ ਕਹਿ ਦਿੱਤੀ ਹੈ। ਮੈਂ ਮਹਿਸੂਸ ਕਰ ਸਕਦਾ ਤੁਹਾਡੀਆਂ ਅੱਖਾਂ 'ਚ ਪਾਣੀ ਆਇਆ। ਜਦੋਂ ਇੰਨੀ ਗੱਲ ਲਾਂਗਰੀ ਨੇ ਕਹੀ, ਭਾਈ ਮੰਝ ਨੇ ਕਿਹਾ ਨਹੀਂ, ਮੈਨੂੰ ਇਸ ਕਰਕੇ ਅੱਖਾਂ 'ਚ ਪਾਣੀ ਨਹੀਂ ਆਇਆ ਕਿ ਗੁਰੂ ਨੇ ਦੋ ਟਾਈਮ ਦੀ ਰੋਟੀ ਨਹੀਂ ਦਿੱਤੀ, ਪਾਣੀ ਇਸ ਕਰਕੇ ਆਇਆ ਕਿ ਦਾਤਾ ਜਦੋਂ ਮੈਨੂੰ ਲੋੜ ਪਈ ਤੂੰ ਮੈਨੂੰ ਹਰ ਥਾਂ ਤੋਂ ਉਦੋਂ ਹੱਥ ਦੇ ਕੇ ਰੱਖਿਆ।
ਕਹਿੰਦੇ ਮੈਨੂੰ ਤੇ ਸਮਝ ਨਹੀਂ ਸੀ ਲੱਗਣੀ, ਮੈਂ ਤੇ ਬਸ ਜਿੰਨਾ ਕੁ ਖਾ ਲਿਆ ਓਨਾ ਕੁ ਕਰ ਲਿਆ, ਕੰਮ ਰਹਿਣਾ ਸੀ। ਅਗਲੇ ਦਿਨ ਤੋਂ ਭਾਈ ਮੰਝ ਦੋ ਪੰਡਾਂ ਲਿਆਉਂਦੇ ਸਨ ਬੰਨ੍ਹ ਕੇ ਲੱਕੜਾਂ ਦੀਆਂ, ਇੱਕ ਲੰਗਰ 'ਚ ਪਾਉਂਦੇ ਸਨ, ਇੱਕ ਵੇਚ ਕੇ ਤੇ ਉਹਦੀ ਪ੍ਰਸ਼ਾਦਾ ਤਿਆਰ ਕਰਕੇ ਛਕਦੇ ਹੁੰਦੇ ਸਨ। ਇੰਨਾ ਸੇਕ ਲੱਗਾ ਭਾਈ ਮੰਝ ਨੂੰ। ਆਖਰ ਉਹ ਘਟਨਾ ਵਾਪਰੀ ਜਿਹੜਾ ਆਪਣੇ ਕੋਲ ਭਾਈ ਮੰਝ ਦਾ ਖੂਹ ਹੈ, ਉਹਦੇ ਵਿੱਚ ਰਾਤ ਨੂੰ ਡਿੱਗ ਪਏ। ਜਿਸ ਵੇਲੇ ਡਿੱਗੇ ਤੇ ਅੰਮ੍ਰਿਤ ਬਾਣੀ ਦਾ ਜਾਪ ਕਰ ਰਹੇ ਸਨ, ਕਿਸੇ ਸਿੱਖ ਨੇ ਜਾ ਕੇ ਗੁਰੂ ਅਰਜਨ ਸਾਹਿਬ ਨੂੰ ਕਿਹਾ, ਜੇ ਗੁਰੂ ਸੇਕ ਲਾਉਂਦਾ ਨਾ ਫਿਰ ਸੀਨੇ ਨਾਲ ਵੀ ਉਹ ਲਾਉਂਦਾ ਹੈ। ਅਕਸਰ ਇੱਦਾਂ ਹੁੰਦਾ, ਬੱਚੇ ਆਖੇ ਨਹੀਂ ਲੱਗਦੇ, ਮਾਂ ਚਪੇੜ ਵੀ ਮਾਰਦੀ ਹੈ, ਜਿਹੜੀ ਚਪੇੜ ਮਾਰਦੀ ਹੈ ਬਾਅਦ 'ਚ ਉਹ ਉਸੇ ਬੱਚੇ ਨੂੰ ਉਹੀ ਉਹ ਮਾਂ ਚੁੱਪ ਵੀ ਕਰਾਉਂਦੀ ਹੈ। ਭਾਈ ਮੰਝ ਨੂੰ ਭਾਈ ਮੰਝ ਦੇ ਬਾਰੇ ਪਤਾ ਲੱਗਾ ਗੁਰੂ ਅਰਜਨ ਸਾਹਿਬ ਜੀ ਨੂੰ, ਸਤਿਗੁਰੂ ਭਾਈ ਮੰਝ ਜਿਹੜੇ ਨੇ ਉਹ ਖੂਹ 'ਚ ਡਿੱਗ ਪਏ ਨੇ। ਸਤਿਗੁਰੂ ਨੰਗੇ ਚਰਨੀ ਗਏ ਜੀ। ਇੱਥੋਂ ਦਰਬਾਰ ਸਾਹਿਬ ਤੋਂ ਭਾਈ ਮੰਝ ਦਾ ਖੂਹ ਤੁਸੀਂ ਫਾਸਲਾ ਦੇਖ ਸਕਦੇ ਜੇ। ਜਾ ਕੇ ਰੱਸਾ ਖੂਹ ਦੇ ਵਿੱਚ ਲਮਕਾਇਆ, ਮਗਰ ਮਗਰ ਸੰਗਤ ਚਲ ਗਈ। ਜਿੱਥੇ ਸਤਿਗੁਰੂ ਚਲ ਗਏ ਸੰਗਤ ਨੇ ਕਿੱਥੋਂ ਰਹਿਣਾ ਸੀ। ਕਹਿਣ ਲੱਗੇ ਸਿੱਖਾ ਬਾਹਰ ਆ ਜਾ, ਆ ਰੱਸਾ ਲਮਕਾਇਆ ਏ। ਕਹਿਣ ਲੱਗੇ ਸਤਿਗੁਰੂ ਲੱਕੜਾਂ ਲੱਕੜਾਂ ਨਹੀਂ ਡਿੱਗਣ ਦਿੱਤੀਆਂ। ਮੈਂ ਨਾ ਕਿੰਨਾ ਕੁ ਸੇਕ ਲੱਗਾ ਤੇ ਕਿੰਨਾ ਕੁ ਆਪਣੇ ਆਪ ਨੂੰ ਸਾਂਭਿਆ, ਲੱਕੜਾਂ ਦੀ ਪੰਡ ਨਹੀਂ ਖੂਹ ਦੇ ਵਿੱਚ ਗਿੱਲੀ ਹੋਣ ਦਿੱਤੀ। ਸਤਿਗੁਰੂ ਪਹਿਲਾਂ ਲੱਕੜਾਂ ਨੂੰ ਖਿੱਚੋ। ਕਹਿਣ ਲੱਗੇ ਲੱਕੜਾਂ ਬਾਅਦ ਚ ਆ ਜਾਣਗੀਆਂ। ਕਹਿੰਦੇ ਨਹੀਂ, ਇਸੇ ਲੱਕੜਾਂ ਨੇ ਤੇ ਮੈਨੂੰ ਤੁਹਾਡੇ ਚਰਨਾਂ ਦੇ ਨਾਲ ਜੋੜਿਆ। ਪਹਿਲਾਂ ਲੱਕੜਾਂ ਕੱਢੀਆਂ। ਭਾਈ ਮੰਝ ਬਾਹਰ ਆਇਆ, ਸਤਿਗੁਰੂ ਨਿਹਾਲ ਹੋਏ। ਕਹਿਣ ਲੱਗੇ ਮੰਗ ਜੋ ਮੰਗਦਾ ਏ, ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ, ਮੰਗ ਜੋ ਮੰਗਦਾ ਏ। ਕਹਿਣ ਲੱਗਾ ਸਤਿਗੁਰੂ ਕਿਸੇ ਚੀਜ਼ ਦੀ ਲੋੜ ਨਹੀਂ ਰਹੀ, ਤੂੰ ਰਹਿਮਤਾਂ ਹੀ ਇੰਨੀਆਂ ਕਰ ਦਿੱਤੀਆਂ ਨੇ। ਜਦੋਂ ਸਤਿਗੁਰਾਂ ਨੇ ਤਿੰਨ ਵਾਰ ਬਚਨ ਕੇ ਮੰਗ ਜੋ ਮੰਗਦਾ, ਤੇ ਯਾਦ ਰੱਖਿਓ ਭਾਈ ਮੰਝ ਸਾਡੇ ਵਰਗਾ ਨਹੀਂ ਸੀ। ਕੋਈ ਚੌਧਰ ਮੰਗ ਸਕਦਾ ਸੀ ਵੀ ਮੇਰੀ ਚੌਧਰ ਖੁੱਸ ਗਈ ਹੈ। ਜੇ ਮੰਗਿਆ ਤੇ ਸਿੱਖਾਂ ਵਾਸਤੇ ਮੰਗਿਆ। ਹੱਥ ਜੋੜ ਕੇ ਕਹਿਣ ਲੱਗਾ ਪਾਤਸ਼ਾਹ ਤੂੰ ਪਰਚਾ ਬੜਾ ਔਖਾ ਪਾਇਆ ਸੀ, ਜੇ ਦੇਣਾ ਚਾਹੁੰਦਾ ਤੇ ਇੰਨਾ ਕੁ ਬਚਨ ਦੇ ਦੇ, ਗਾਂਹ ਤੋਂ ਕਿਸੇ ਸਿੱਖ ਨੂੰ ਇੰਨਾ ਔਖਾ ਪਰਚਾ ਨਹੀਂ ਪਾਵੇਗਾ। ਬੜਾ ਔਖਾ ਕੱਢਿਆ ਮੈਂ, ਤੂੰ ਬੜਾ ਔਖਾ ਪਰਚਾ ਪਾਇਆ ਸੀ। ਸਤਿਗੁਰਾਂ ਨੇ ਘੁੱਟ ਕੇ ਛਾਤੀ ਦੇ ਨਾਲ ਲਾਇਆ ਤੇ ਇਹ ਗੱਲ ਕਹੀ ਸੀ, ਮੰਝ ਪਿਆਰਾ ਗੁਰੂ ਕੋ ਗੁਰ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜਗ ਲੰਘਣਹਾਰਾ। ਕਹਿੰਦੇ ਜਿਹੜਾ ਭਾਈ ਮੰਝ ਦਾ ਨਾਮ ਲਵੇਗਾ, ਸਾਖੀ ਕਰੇਗਾ, ਸੁਣੇਗਾ ਭਾਵਨਾ ਦੇ ਨਾਲ, ਉਹਦਾ ਪਾਰ ਉਤਾਰਾ ਹੋਵੇਗਾ। ਇੰਨਾ ਸੇਕ ਲੱਗਦਾ ਏ। ਇਹ ਪ੍ਰੇਮ ਦੀਆਂ ਖੇਡਾਂ ਸੌਖੀਆਂ ਨਹੀਂ ਹੈਗੀਆਂ। ਆਉਣਾ ਮੈਂ ਆਪਣੇ ਸ਼ਲੋਕ ਵੱਲ ਹੈ, ਪਰ ਤੁਹਾਡੇ ਮੈਂ ਤਾਂ ਇਹ ਬੇਨਤੀ ਸਾਂਝੀ ਕਰ ਰਿਹਾ ਕਿ ਜੇ ਭਰੋਸਾ ਹੈ ਤੇ ਭਰੋਸਾ ਬਣਾਉਣ ਲੱਗਿਆ ਬੜਾ ਲੰਮਾ ਸਮਾਂ ਲੱਗਦਾ ਏ। ਸਾਡੇ ਵਰਗਾ ਹੁੰਦਾ ਤੇ ਸ਼ਾਇਦ ਕਦੇ ਦਾ ਡਰ ਜਾਂਦਾ ਵੀ ਚੌਧਰ ਚਲ ਗਈ, ਮਾਲ ਡੰਗਰ ਮਰ ਗਿਆ, ਮੈਂ ਭੁੱਖਾ ਮਰਨਾ, ਛੱਡੋ ਪਰਾਂ ਸਿੱਖੀ ਨੂੰ। ਇੱਕ ਗੱਲ ਜੀਵਨ 'ਚ ਯਾਦ ਰੱਖਿਓ, ਅਖੀਰੀ ਸਵਾਸ ਤੱਕ ਗੁਰੂ ਤੇ ਭਰੋਸਾ ਰੱਖੋ। ਜੇ ਤੁਹਾਡਾ ਭਰੋਸਾ ਸੱਚਾ ਹੋਇਆ ਤੇ ਗੁਰੂ ਬੌੜੀ ਜ਼ਰੂਰ ਕਰਦਾ ਹੈ।
ਭਰੋਸੇ ਵਾਲਿਆਂ ਦੇ ਹੀ ਬੇੜੇ ਬੰਨੇ ਹੁੰਦੇ ਨੇ, ਦੂਜਿਆਂ ਦੇ ਕਦੀ ਬੇੜੇ ਬੰਨੇ ਨਹੀਂ ਹੁੰਦੇ। ਬਸ ਭਰੋਸਾ, ਹਾਂ, ਨੀਅਤ ਸਾਫ਼ ਹੋਵੇ। ਮੈਂ ਇੱਕ ਬਚਨ ਕਹਿ ਦੇਵਾਂ, ਫਰੀਦਾ ਪਾੜ ਪਟੋਲਾ ਧੱਜ ਕਰੀ, ਕੰਬਲੜੀ ਪਹਿਰਿਓ, ਜਿੰਨੀ ਵੇਸੀ ਸ਼ੌ ਮਿਲੇ ਸੇਈ ਵੇਸ ਕਰਿਓ। ਮਹੱਲਾ ਤੀਜਾ, ਕਾਏ ਪਟੋਲਾ ਪਾੜਤੀ ਕੰਬਲੜੀ ਪਹਿਰੇ, ਨਾਨਕ ਘਰ ਹੀ ਬੈਠਿਆਂ ਸ਼ੌ ਮਿਲੇ। ਤੈਨੂੰ ਅੰਦਰੇ ਮਿਲ ਜੇਗਾ, ਬਾਹਰ ਭਟਕਣ ਦੀ ਲੋੜ ਨਹੀਂ। ਜੇ ਨੀਅਤ ਰਾਸ ਕਰੇ, ਜੇ ਨੀਅਤ ਰਾਸ ਹੈ। ਦੂਜਾ ਸ਼ਬਦ ਮੈਂ ਜੋੜ ਦੇਵਾਂ, ਜੇ ਗੁਰੂ ਤੇ ਭਰੋਸਾ ਹੈ ਤੇ ਗੁਰੂ ਬੌੜੀ ਜ਼ਰੂਰ ਕਰਦਾ ਹੈ, ਪਰ ਸਾਨੂੰ ਗੁਰੂ ਤੇ ਭਰੋਸਾ ਨਹੀਂ। ਮੈਂ ਕੱਲ੍ਹ ਤਾਂ ਹੀ ਇਹ ਸਬਜੈਕਟ ਸ਼ੁਰੂ ਕੀਤਾ ਸੀ ਮੱਥਾ ਟੇਕਣ ਦਾ। ਸਾਨੂੰ ਇੱਕ ਵਾਰੀ ਮੱਥਾ ਟੇਕਣ ਤੇ ਭਰੋਸਾ ਹੀ ਨਹੀਂ ਆਇਆ ਵੀ ਮੈਂ ਜਿਹੜਾ ਮੱਥਾ ਟੇਕਿਆ ਤੇ ਗੁਰੂ ਘਰ ਪ੍ਰਵਾਨ ਹੋ ਜਾਏਗਾ। ਇੱਕ ਅਰਦਾਸ ਦਿਲੋਂ ਕੀਤੀ ਹੈ, ਮੈਨੂੰ ਉਹਦੇ ਤੇ ਭਰੋਸਾ ਨਹੀਂ ਬੱਝ ਰਿਹਾ। ਅੱਜ ਬਾਬੇ ਕੋਲ ਕਰਾ ਲਈ, ਕੱਲ੍ਹ ਪੰਡਿਤ ਦੇ ਕੋਲੋਂ ਵੀ ਹੱਲ ਪੁੱਛ ਲਿਆ, ਚਲੋ ਬਾਬਾ ਨਾ ਹੋਊ ਤੇ ਫਿਰ ਲੱਡੂ ਤੇ ਚਾੜ੍ਹ ਹੀ ਦੇਵਾਂਗੇ ਸੋਮਵਾਰ ਨੂੰ ਆਪਾਂ। ਸਾਡੇ ਅੰਦਰ ਕਿਸੇ ਚੀਜ਼ ਦਾ ਭਰੋਸਾ ਨਹੀਂ ਬੱਝਦਾ। ਤੇ ਇਹ ਗੱਲ ਯਾਦ ਰੱਖਿਓ, ਦੋਵਾਂ ਬੇੜੀਆਂ ਦੇ ਵਿੱਚ ਪੈਰ ਰੱਖਣ ਵਾਲਾ ਕਦੀ ਵੀ ਪਾਰ ਨਹੀਂ ਲੰਘਦਾ ਹੁੰਦਾ। ਭਰੋਸਾ ਰੱਖਣਾ ਤੇ ਇੱਕ ਤੇ ਰੱਖਣਾ ਹੈ। ਗੁਰੂ ਨਾਨਕ ਸਾਹਿਬ ਜੀ ਨੇ ਜਿੰਨਾ ਲੰਮਾ ਸਮਾਂ ਪ੍ਰਚਾਰ ਕੀਤਾ ਜਾਂ ਗੁਰਮਤਿ ਸਿਧਾਂਤ ਦੀ ਗੱਲ ਜਦੋਂ ਕਰਦੇ ਆ, ਕਿਤੇ ਇਹ ਨਹੀਂ ਕਿਹਾ, ਹਿੰਦੂ ਨੂੰ ਨਹੀਂ ਕਿਹਾ ਵੀ ਤੂੰ ਸਿੱਖ ਬਣ ਜਾ। ਕਿਹਾ ਹੋਵੇ ਬਾਣੀ 'ਚ ਤੇ ਤੁਸੀਂ ਸ਼ਬਦ ਸਾਂਝਾ ਕਰ ਸਕਦੇ, ਨਹੀਂ ਕਿਹਾ। ਮੁਸਲਮਾਨ ਨੂੰ ਨਹੀਂ ਕਿਹਾ, ਉਹਨਾਂ ਨੂੰ ਉਹਨਾਂ ਦੀ ਪਰਿਭਾਸ਼ਾ ਸਮਝਾਈ ਹੈ। ਮੁਸਲਮਾਨ ਮੋਮ ਦਿਲ ਹੋਵੇ, ਦੱਸਿਆ ਮੁਸਲਮਾਨ ਕਿਹੋ ਜਿਹਾ ਹੋਵੇ। ਪੰਡਿਤ ਨੂੰ ਦੱਸਿਆ, ਸੋ ਪੰਡਿਤ ਜੋ ਮਨ ਪ੍ਰਬੋਧੈ, ਰਾਮ ਨਾਮ ਆਤਮ ਮੈਂ ਸੁਧੈ। ਇਹਦਾ ਭਾਵ ਸੀ ਮੈਂ ਤੈਨੂੰ ਤੋੜਨ ਨਹੀਂ ਆਇਆ, ਮੈਂ ਤੈਨੂੰ ਸਮਝਾਉਣ ਆਇਆ। ਤੂੰ ਇੱਕ ਦੇ ਨਾਲ ਜੁੜਿਆ, ਇੱਕ ਤੇ ਭਰੋਸਾ ਕੀਤਾ ਤੇ ਉਹਦਾ ਹੋ ਜਾ। ਇੱਕ ਵਾਲਿਆਂ ਦੇ ਬੇੜੇ ਬੰਨੇ ਲੱਗਦੇ ਨੇ। ਪਰ ਜਿਹੜੀ ਮੈਂ ਬੇਨਤੀ ਤੋਂ ਆਰੰਭ ਕੀਤਾ ਸੀ, ਅੱਜ ਸਾਨੂੰ ਗੁਰੂ ਤੇ ਭਰੋਸਾ ਨਹੀਂ। ਜਿੱਥੋਂ ਮੈਂ ਗੱਲ ਸ਼ੁਰੂ ਕੀਤੀ ਸੀ, ਇਹ ਭਰੋਸੇ ਦਾ ਮਹਿਲ, ਗੁਰੂ ਦੇ ਪ੍ਰੇਮ ਦਾ ਮਹਿਲ ਜਿਹੜਾ ਭਰੋਸੇ ਦੇ ਨਾਲ ਪੈਂਦਾ ਤੇ ਇਹ ਬੜੀ ਹੌਲੀ ਹੌਲੀ ਬਣਦਾ ਹੈ। ਜਿੱਦਣ ਟੁੱਟਣ ਲੱਗਦਾ ਹੈ ਨਾ, ਇੱਕ ਖਿਣ ਲੱਗਦਾ ਹੈ ਜੀ। ਗੁਬਾਰਾ ਲਿਓ ਕੋਈ, ਪ੍ਰੈਕਟੀਕਲ ਕਰ ਲਿਓ, ਉਹਨੂੰ ਫੁਲਾਉਣ ਲੱਗਿਆ ਬੰਦੇ ਦੇ ਮੂੰਹ ਫੁੱਲ ਜਾਂਦਾ ਕਈ ਵਾਰੀ, ਬਰਾਸ਼ਾਂ ਜਿਹੜੀਆਂ ਥੱਕ ਜਾਂਦੀਆਂ ਨੇ ਵੱਡੇ ਗੁਬਾਰੇ ਨੂੰ ਫੁਲਾਉਣ ਲੱਗਿਆ। ਇੱਕ ਨਿੱਕੀ ਜਿਹੀ ਪਿੰਨ ਮਾਰ ਦਿਓ ਪੱਗ ਦੀ, ਸਾਰੇ ਦਾ ਸਾਰਾ ਸੱਤਿਆਨਾਸ਼ ਹੋ ਜਾਂਦਾ ਹੈ। ਭਰੋਸਾ ਬੰਨਣ ਲੱਗਿਆ ਮੁੱਦਤਾਂ ਲੱਗ ਜਾਂਦੀਆਂ ਨੇ, ਤੋੜਨ ਲੱਗਿਆ ਇੱਕ ਖਿਣ ਲੱਗਦਾ ਏ। ਮੈਂ ਵਿਚਾਰ ਵੱਲ ਆ ਜਾਵਾਂ, ਸਮਾਂ ਹੋ ਚੱਲਿਆ। ਸਤਿਗੁਰੂ ਕਹਿ ਲੱਗੇ, ਸਤਿਗੁਰ ਕੀ ਪ੍ਰਤੀਤ ਨਾ ਆਈ ਹੈ, ਤੈਨੂੰ ਗੁਰੂ ਤੇ ਭਰੋਸਾ ਬੱਝਿਆ ਹੀ ਨਹੀਂ ਅਜੇ ਤੱਕ। ਸਾਨੂੰ ਪਤਾ ਹੀ ਨਹੀਂ ਸੀ ਕਿ ਗੁਰੂ ਦੀ ਅਜ਼ਮਤ ਕੀ ਹੈ। ਅਸੀਂ ਤੇ ਗੁਰੂ ਨੂੰ ਰੁਮਾਲਿਆਂ ਤੱਕ ਰੱਖ ਦਿੱਤਾ, ਆਏ ਮੱਥਾ ਟੇਕਿਆ, ਦੇਗ ਲਈ ਘਰ ਨੂੰ ਚਲ ਗਏ। ਲੋੜ ਕੀ ਹੈ ਬਾਣੀ ਪੜ੍ਹਨ ਦੀ ਸਾਨੂੰ? ਮਸਲਾ ਹੀ ਕੋਈ ਨਹੀਂ ਸਾਨੂੰ ਗੁਰੂ ਨਾਲ। ਕਿਸੇ ਤੇ ਭਰੋਸਾ ਤਾਂ ਬੱਝਦਾ ਨਾ ਜੇ ਆਪਾਂ ਉਹਦੇ ਨਾਲ ਗੱਲਬਾਤ ਕਰਦੇ ਹਾਂ ਤੇ ਫਿਰ ਪਤਾ ਲੱਗਦਾ ਵੀ ਬੰਦਾ ਅੱਗੋਂ ਕਿੱਦਾਂ ਦਾ ਹੈ। ਤੂੰ ਤੇ ਗੁਰੂ ਨਾਲ ਗੱਲ ਹੀ ਨਹੀਂ ਕੀਤੀ।
ਤੂੰ ਤੇ ਕਦੀ ਗੁਰੂ ਦੇ ਨੋ ਕੋਲ ਬਹਿਣ ਦਾ ਯਤਨ ਨਹੀਂ ਨਾ ਕੀਤਾ ਦੋ ਘੜੀਆਂ, ਤੇ ਭਰੋਸਾ ਕੀ ਬੱਝਣਾ ਸੀ ਤੇਰੇ ਤੇ। ਸਤਿਗੁਰੂ ਕਹਿ ਲੱਗੇ ਸਤਿਗੁਰ ਕੀ ਪ੍ਰਤੀਤ ਨਾ ਆਈਆ, ਗੁਰੂ ਤੇ ਭਰੋਸਾ ਨਹੀਂ ਕੀਤਾ। ਤੇ ਮੈਂ ਇੱਥੇ ਬੇਨਤੀ ਕਹਿ ਕੇ ਚਲੋ ਸਮਾਪਤੀ ਕਰ ਦੇਣਾ। ਇਹ ਗੱਲ ਯਾਦ ਰੱਖਿਓ, ਜੇ ਗੁਰੂ ਘਰ ਆਉਂਦੇ ਜੇ, ਮੈਂ ਬੜੀ ਵਾਰੀ ਬੇਨਤੀ ਕਰਦਾ ਨਾ, ਗੁਰੂ ਗ੍ਰੰਥ ਸਾਹਿਬ ਨੂੰ ਪੁੱਛੋ ਕਿ ਗੁਰੂ ਕੀ ਹੈ। ਸਾਨੂੰ ਨਾ ਕਦੇ ਵੀ ਪੁੱਛਿਆ ਕਰੋ। ਪ੍ਰਚਾਰਕਾਂ ਨੇ ਤੁਹਾਡਾ ਬੇੜਾ ਗਰਕ ਕੀਤਾ ਹੋਇਆ ਏ, ਮੈਨੂੰ ਪਤਾ ਏ। ਸਾਡਾ ਅੱਧੇ ਤੇ ਪ੍ਰਚਾਰਕ ਨਹੀਂ ਭਰੋਸਾ ਬੱਝਣ ਦਿੰਦੇ। ਜਿਨ੍ਹਾਂ ਤੇ ਭਰੋਸਾ ਬੱਝਦਾ ਉਹ ਇਹਨਾਂ ਚੀਜ਼ਾਂ 'ਚ ਨਹੀਂ ਫਸਦੇ ਹੁੰਦੇ। ਬਹੁਤਿਆਂ ਘਰਾਂ ਦਾ ਪ੍ਰਾਹੁਣਾ ਭੁੱਖਾ ਹੀ ਰਹਿੰਦਾ ਹੁੰਦਾ, ਜਿਹੜਾ ਬਹੁਤੀਆਂ ਗੱਲਾਂ 'ਚ ਪੈ ਜੇ ਉਹ ਨਾਮ ਨਹੀਂ ਜਪਦਾ ਹੁੰਦਾ। ਸਾਡਾ ਅੱਜ ਵੀ ਉਹ ਸਵਾਲ ਹੈ, ਬਾਬਾ ਜੀ ਤਿੰਨ ਵਜੇ ਉੱਠਣਾ ਕਿ ਚਾਰ ਵਜੇ ਉੱਠਣਾ? ਜਿਹੜਾ ਕਥਾਵਾਚਕ ਹੁੰਦਾ ਉਹਨੂੰ ਇਹੋ ਸਵਾਲ ਕੀਤਾ ਜਾਂਦਾ। ਤੇ ਮੈਂ ਅਕਸਰ ਹੱਸਦਾ ਹੁੰਦਾ ਵੀ ਭਲਿਆ ਹੁਣ ਤੇ ਮੜੀਆਂ 'ਚ ਲੱਤਾਂ ਪੈਣ ਵਾਲੀਆਂ ਹੋ ਗਈਆਂ, ਤੈਨੂੰ ਅਜੇ ਵੀ ਨਹੀਂ ਪਤਾ ਲੱਗਾ ਉੱਠਣਾ ਕਿੰਨੇ ਵਜੇ। ਪੰਜ ਵਜੇ ਹੀ ਉੱਠ ਪੈਂਦਾ, ਘੱਟੋ ਘੱਟ ਉੱਠ ਤੇ ਪੈਂਦਾ। ਭਰੋਸਾ ਹੀ ਨਹੀਂ ਬੱਝਿਆ ਸਾਨੂੰ, ਅਸੀਂ ਅਜੇ ਵੀ ਲੋਕਾਂ ਦੇ ਮਗਰ ਹੈ। ਗੁਰੂ ਨੂੰ ਪੁੱਛੋ ਗੁਰੂ ਦੀ ਅਜ਼ਮਤ ਕੀ ਹੈ। ਮੈਂ ਇੱਕ ਦੋ ਉਦਾਹਰਨਾਂ ਦੇ ਦਿੰਦਾ, ਬਾਕੀ ਆਪਾਂ ਚਲੋ ਕੱਲ੍ਹ ਸਾਂਝਾ ਕਰ ਲਾਂਗੇ। ਸਿਰਫ ਗੁਰੂ ਕੀ ਹੈ? ਪਹਿਲੀ ਬੇਨਤੀ ਬਾਣੀ ਨੇ ਕਿਹਾ ਗੁਰੂ ਦੇਵਤਾ ਹੈ, ਦੇਵ ਸਰੂਪ ਹੈ। ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੋ ਲਾਗਾ ਸੇਵ। ਦੂਸਰੀ ਬੇਨਤੀ ਕਰਾਂ, ਗੁਰੂ ਇੰਨੀ ਕੁ ਤਾਕਤ ਦਾ ਮਾਲਕ ਹੈ, ਉਹ ਮਨੁੱਖ ਬਿਰਤੀ ਤੋਂ ਚੁੱਕ ਕੇ ਮਨੁੱਖ ਨੂੰ ਵੀ ਦੇਵਤਾ ਬਣਾ ਦਿੰਦਾ ਹੈ। ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਤੀਸਰੀ ਬੇਨਤੀ ਕਰਾਂ ਕਿ ਗੁਰੂ ਕੋਲ ਇੰਨੀ ਕੁ ਤਾਕਤ ਹੈ, ਉਹ ਮਰਿਆ ਹੋਇਆਂ ਨੂੰ ਵੀ ਜਿਵਾ ਸਕਦਾ। ਹੁਣ ਕਈਆਂ ਨੂੰ ਗੱਲ ਨਹੀਂ ਪਚਣੀ। ਸਤਿਗੁਰ ਮੇਰਾ ਸਰਬ ਪ੍ਰਤਪਾਲੇ, ਸਤਿਗੁਰ ਮੇਰਾ ਮਾਰ ਜਿਵਾਲੇ। ਗੁਰੂ ਗ੍ਰੰਥ ਸਾਹਿਬ, ਗੁਰੂ ਅਰਜਨ ਸਾਹਿਬ ਉਹ ਸਾਰਿਆਂ ਨੂੰ ਪਾਲਦਾ ਏ। ਉਹ ਆਪਣੀ ਆਈ ਤੇ ਅਜੇ ਮਰਿਆਂ ਨੂੰ ਜਿਉਂਦੇ ਤੇ ਜਿਉਂਦੇ ਨੂੰ ਮਾਰ ਕੇ ਰੱਖ ਦਿੰਦਾ ਹੈ। ਫਿਰ ਮੈਂ ਗੁਰੂ ਨੂੰ ਪੂਜਾਂ ਕਿਵੇਂ? ਗੁਰੂ ਨਾਨਕ ਸਾਹਿਬ ਕਹਿੰਦੇ ਸਤਿਗੁਰ ਵੱਡਾ ਕਰ ਸਾਲਾਹੀਐ। ਸ਼ੱਕ ਨਾ ਕਰਿਆ ਕਰ ਗੁਰੂ ਤੇ, ਕਿਉਂਕਿ ਇਹ ਆਪਾਂ ਇਸੇ ਵਿਸ਼ੇ ਨੂੰ ਲੈ ਕੇ ਅੱਗੇ ਚੱਲਣਾ ਹੈ। ਸਮਾਪਤੀ ਮੈਂ ਇੱਕ ਗੁਰੂ ਅਰਜਨ ਸਾਹਿਬ ਦੇ ਬਚਨ ਤੇ ਕਰ ਦਾਂਗਾ, ਬਾਕੀ ਗੱਲ ਉੱਥੋਂ ਸ਼ੁਰੂ ਕਰ ਦਾਂਗਾ, ਪੌੜੀ ਤੁਹਾਨੂੰ ਸੁਣਾ ਦਿੰਦਾ। ਕਹਿੰਦੇ ਸਤਿਗੁਰ ਵੱਡਾ ਕਰ ਸਾਲਾਹੀਐ, ਜਿਸ ਵਿੱਚ ਵੱਡੀਆਂ ਵਡਿਆਈਆਂ। ਹੁਣ ਗੁਰੂ ਕਹਿ ਰਿਹਾ ਵੀ ਤੇਰੇ ਗੁਰੂ 'ਚ ਬੜੀਆਂ ਵਡਿਆਈਆਂ ਨੇ, ਮੈਨੂੰ ਨਜ਼ਰ ਨਹੀਂ ਆਉਂਦੀਆਂ, ਮੇਰਾ ਤੇ ਕੰਮ ਹੀ ਨਹੀਂ ਜੀ ਗੁਰਦੁਆਰਿਓਂ ਬਣਦਾ, ਮੈਨੂੰ ਤੇ ਹੱਥ ਵਿਖਾਉਣਾ ਪੈਣਾ, ਮੈਨੂੰ ਤੇ ਕੁੰਡਲੀ ਵਿਖਾਉਣੀ ਪੈਣੀ ਹੈ, ਮੇਰਾ ਤੇ ਕੰਮ ਹੀ ਨਹੀਂ ਬਣਦਾ। ਤੇਰਾ ਨਹੀਂ ਬਣਨਾ, ਤੈਨੂੰ ਭਰੋਸਾ ਹੀ ਨਹੀਂ, ਫਿਰ ਕਿੱਥੋਂ ਬਣਨਾ ਹੈ?
ਭਰੋਸਾ ਗੁਰੂ ਤੇ ਰੱਖ, ਸਤਿਗੁਰ ਵੱਡਾ ਕਰ ਸਾਲਾਹੀਐ, ਜਿਸ ਵਿੱਚ ਵੱਡੀਆਂ ਵਡਿਆਈਆਂ। ਸ਼ਹਿ ਮੇਲੇ ਤਾਂ ਨਦਰੀ ਆਈਆਂ, ਜਾ ਤਿਸ ਭਾਣਾ ਤਾਂ ਮਨ ਵਸਾਈਆਂ। ਕਰ ਹੁਕਮ ਮਸਤਕ ਹੱਥ ਧਰ, ਵਿੱਚੋਂ ਮਾਰ ਕੱਢੀਆਂ ਬੁਰਿਆਈਆਂ। ਸ਼ਹਿ ਤੁਠੈ ਨੌ ਨਿਧ ਪਾਈਆਂ। ਜੇ ਉਹ ਤਰੁੱਠ ਗਿਆ ਨਾ, ਆ ਚਿੱਲਰਾਂ ਦੀ ਗੱਲ ਛੱਡ, ਜਿਹੜੀਆਂ ਰਿੱਧੀਆਂ ਸਿੱਧੀਆਂ ਤੇਰੇ ਮਗਰ ਲੱਗੀਆਂ ਫਿਰਨਗੀਆਂ। ਗੁਰੂ ਦੇ ਕੋਲ ਇੰਨੀ ਅਜ਼ਮਤ ਹੈ। ਤੇ ਗੁਰੂ ਅਰਜਨ ਸਾਹਿਬ ਜੀ ਨੇ ਜਿਹੜੀ ਗੱਲ ਕਹੀ, ਕਹਿਣ ਲੱਗੇ ਜੇ ਤੂੰ ਗੁਰੂ ਨਾਨਕ ਦੇ ਚਰਨਾਂ 'ਚ ਆਇਆ ਏ ਤੇ ਇੱਕ ਗੱਲ ਚੇਤਾ ਰੱਖੀ, ਮੇਰੇ ਵਰਗੇ ਕਈਆਂ ਦਾ ਪਾਰ ਉਤਾਰਾ ਹੋ ਗਿਆ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ। ਆ ਗੁਰੂ ਦੀ ਅਜ਼ਮਤ ਹੈ। ਇਸੇ ਤੋਂ ਵਿਚਾਰ ਆਪਾਂ ਕੱਲ੍ਹ ਨੂੰ ਸਾਂਝੀ ਕਰਾਂਗੇ। ਸਮੇਂ ਦੀ ਸਮਾਪਤੀ, ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ। ਅਜੇ ਮੈਂ ਇਸ ਵਿਸ਼ੇ ਤੇ ਨਹੀਂ ਪਹੁੰਚਿਆ ਕਿ ਇਸ ਪ੍ਰਤੀਤ ਨਾ ਆਈ, ਸਿਰਫ ਭਰੋਸਾ ਬਣਾ ਰਿਹਾ ਵੀ ਅਸੀਂ ਸੋਚ ਲੈ ਕੇ ਕਿਹੜੀ ਆਉਣੀ ਹੈ। ਇਸੇ ਵਿਸ਼ੇ ਨੂੰ ਅੱਗੇ ਚੱਲ ਕੇ ਜਿਵੇਂ ਮਾਲਕ ਕਿਰਪਾ ਕਰੇਗਾ ਉਹ ਵਿਚਾਰ ਸਾਂਝੀ ਕਰਾਂਗੇ। ਆਓ ਪਾਵਨ ਪੰਕਤੀਆਂ ਦਾ ਜਾਪ ਸਰਵਣ ਕਰਕੇ ਸਮਾਪਤੀ ਕਰੀਏ ਜੀ। ਸਤਿਗੁਰ ਕੀ ਪਰਤੀਤ ਨ ਆਈਆ, ਸ਼ਬਦ ਨ ਲਾਗੋ ਭਾਉ। ਉਸਨੋ ਸੁਖ ਨਾ ਉਪਜੈ, ਭਾਵੇਂ ਸੌ ਗੇੜਾ ਆਵੋ ਜਾਓ। ਵਾਹਿਗੁਰੂ ਜੀ ਕਾ ਖਾਲਸਾ।